ਪ੍ਰਧਾਨ ਮੰਤਰੀ ਕਹਿ ਗਿਆ ਕਿ 12,000 ਕਰੋੜ ਰੁਪਈਆ ਇਹਨਾਂ ਕੋਲੇ ਡਿਜ਼ਾਸਟਰ ਫੰਡ ਦਾ।
ਜੀ ਜੀ
ਇਹ ਕਹਿ ਰਹੇ ਸਾਡੇ ਕੋਲੇ 1500 ਕਰੋੜ ਹੈ। ਮੇਨ ਮਸਲਾ ਤਾਂ ਹੁਣ ਪ੍ਰਧਾਨ ਮੰਤਰੀ ਕੇ ਮੁੱਖ ਮੰਤਰੀ ਦੋਨਾਂ ਚੋਂ ਸੱਚ ਕੌਣ ਕਹਿ ਰਿਹਾ, ਇਹੀ ਰਹਿ ਗਿਆ।
ਰਹਿ ਗਿਆ।
ਔਰ ਇੱਕ ਗੱਲ ਹੋਰ, ਇਹਨਾਂ ਦਾ ਚੀਫ ਸੈਕਟਰੀ ਕਹਿ ਰਿਹਾ ਸੀ ਕਿ 12,000 ਕਰੋੜ ਸਾਡੀ ਲਾਇਬਿਲਿਟੀ ਹੈ।
ਜੀ।
ਲਾਇਬਿਲਿਟੀ ਦਾ ਮਤਲਬ ਪਤਾ ਕੀ ਹੁੰਦਾ? ਕਿ ਦੇਣਦਾਰ ਹੈ। ਦੇਣਦਾਰ ਉਸ ਪੈਸੇ ਦੇ ਹੁੰਦੇ ਜਿਹੜਾ ਤੁਸੀਂ ਖਰਚ ਲਿਆ ਹੋਵੇ।
ਜੀ।
ਕੀ ਇਹ ਮੁੱਖ ਮੰਤਰੀ ਦੱਸੂਗਾ ਪੈਸਾ ਖਰਚਿਆ ਨਹੀਂਗਾ? ਜੇ ਨਹੀਂ ਖਰਚਿਆ ਤਾਂ ਪ੍ਰਧਾਨ ਮੰਤਰੀ ਏਡੀ ਵੱਡੀ ਗਲਤ ਗੱਲ ਕਹਿ ਗਿਆ, ਚੱਲ ਦਿੱਲੀ ਲਾਈਏ ਮੋਰਚਾ।
ਜੀ।
ਬੈਠੇ ਸਰਕਾਰ ਪਹਿਲਾਂ, ਪਿੱਛੇ ਪੰਜਾਬ ਦੇ ਲੋਕ ਆਉਣਗੇ।
ਜੀ।
ਔਰ ਨਾਲ ਨਾਲ ਪ੍ਰਧਾਨ ਮੰਤਰੀ ਨੂੰ ਵੀ ਕਹੂੰਗਾ ਮੈਂ, ਤੁਸੀਂ 1500 ਕਰੋੜ ਦੇ ਗਏ ਹਿਮਾਚਲ ਨੂੰ, 1600 ਕਰੋੜ ਦਿੱਤਾ ਸਾਨੂੰ, ਇਹ ਤਾਂ ਇਨਫਰਾਸਟ੍ਰਕਚਰ ਦਾ ਹੈ, ਇਹਨਾਂ ਦੀ 5 ਲੱਖ ਏਕੜ ਗਿਣੀ ਨਹੀਂ।
ਜੀ।
ਕੀ ਇਹ ਦੱਸਣਗੇ ਹਿਮਾਚਲ ਜਿਹੜਾ ਦੇਸ਼ ਦਾ ਫੂਡ ਦਾ ਭੰਡਾਰ ਹੈ, ਉਹਦੇ ਚ ਕਿੰਨੇ ਕੁ ਪੈਸੇ ਫੂਡ ਦਿੰਦਾ ਹੈ, ਕਣਕ ਚੌਲ ਕਿੰਨੇ ਕੁ ਪਾਉਂਦਾ?
ਜੀ।
ਤੇ ਅਸੀਂ ਤਾਂ 50% ਤੱਕ ਵੀ ਕਣਕ ਪਾਉਣੇ ਆ, 30 ਤੋਂ 20% ਤੱਕ ਚੌਲ ਪਾਉਣੇ ਆ।
ਜੀ।
ਕੀ ਇਹ ਦੱਸੂਗਾ ਉਹਨਾਂ ਜ਼ਮੀਨਾਂ ਦਾ 5 ਲੱਖ ਏਕੜ ਦਾ ਕੀ ਹਰਜਾਨਾ ਹੈ?
ਜੀ।
ਆਂਦੇ ਜੀ ਬਾਅਦ ਚ ਦੇਵਾਂਗੇ। ਬਾਅਦ ਚ ਕਦੋਂ ਦੇਵੋਗੇ? ਅਗਲੇ ਸਾਲ। ਹਾਲ ਤੱਕ ਤਾਂ 23 ਵਾਲਾ ਨਹੀਂ ਮਿਲਿਆ। ਆ ਪੱਟੀ ਵੱਲ ਗਿਆ ਸੀ ਮੈਂ, ਇੱਥੇ ਖੜੇ ਹੋਣੇ ਮੁੰਡੇ, ਉਹਨਾਂ ਨੂੰ ਵਿਚਾਰਿਆਂ ਨੂੰ 23 ਵਾਲਾ ਨਹੀਂ ਮਿਲਿਆ 6800 ਰੁਪਈਆ, ਜਦ ਕਿ ਬਹੁਤ ਥੋੜਾ ਸੀ।
ਲੇਕਿਨ ਕਹਿੰਦੇ ਮੰਤਰੀ ਸਾਹਿਬ ਆਪਣੀ ਜੇਬ ਚੋਂ ਬਹੁਤ ਕਰ ਰਹੇ ਨੇ।
ਕੀ ਕਰ ਰਹੇ ਨੇ?
ਜੇਬ ਚੋਂ ਬਹੁਤ ਖਰਚਾ ਕਰ ਰਹੇ ਨੇ ਲੋਕਾਂ
ਉਹਨੂੰ ਕਹੇ ਭਰਾਵਾ ਜੇਬ 'ਚ ਤੇਰੇ ਪਾ ਕਿਹਨੇ ਦਿੱਤਾ, ਪਹਿਲਾਂ ਤਾਂ ਇਹ ਦੱਸ ਦੇ।
ਕਿਹੜੇ ਮੰਤਰੀ ਪੁੱਛ ਲਓ, ਮੰਤਰੀ ਸਾਹਿਬ ਕਿਹੜੇ
ਕਿਹੜੇ ਮੰਤਰੀ ਸੀ?
ਲਾਲਜੀਤ ਸਿੰਘ ਭੁੱਲਰ।
ਜੇਬ ਚੋਂ ਕਰ ਰਹੇ ਆ।
ਕਿੱਥੇ ਕਰ ਰਹੇ ਨੇ?
ਪੱਟੀ ਹਲਕੇ 'ਚ ਕਹਿੰਦੇ।
ਉਹਨੂੰ ਇਹ ਪੁੱਛੋ ਜਿਹੜੇ ਵੀ ਉਹਨੇ ਪਹਿਲਾਂ ਇਹ ਪੈਸਾ ਬਣਾਇਆ ਕਿੱਥੋਂ ਸੀ?
ਕਹਿੰਦੇ ਮੁਆਵਜ਼ਾ ਤਾਂ ਬਾਅਦ ਚ ਆਉਣਾ, ਮੈਂ ਸੋਚਿਆ ਪਹਿਲਾਂ ਸੇਵਾ ਕਰ ਲਈ ਜਾਵੇ।
ਤੁਹਾਡੇ ਲਾਲਜੀਤ ਭੁੱਲਰ ਜੀ ਮੈਨੂੰ ਇੱਥੇ ਮਿਲ ਗਏ ਸੀ।
ਜੀ ਜੀ।
ਮੈਂ ਉਹਨਾਂ ਨੂੰ ਪੁੱਛਿਆ ਸੀ ਕਿ ਡੁੱਬੇ ਕਿਉਂ? ਮੈਨੂੰ ਉਹਦੇ ਮਾਨ ਸਾਹਿਬ ਪਹਿਲਾਂ ਬਚਾ ਲਈਏ ਲੋਕਾਂ ਨੂੰ, ਫੇਰ ਇਹਦਾ ਫੈਸਲਾ ਕਰਾਂਗੇ, ਇਨਕੁਆਰੀ ਵਗੈਰਾ ਕਰਾਂਗੇ।
ਜੀ।
ਗੱਲ ਕੀਤੀ ਕਿਉਂ ਨਹੀਂ ਗੱਲ? ਫਿਰ ਇੱਕ ਗੱਲ ਉਹਨਾਂ ਨੇ ਹੋਰ ਕਹੀ ਸੀ, ਜਿਹਦਾ ਰੇਤ ਉਹਦੀ ਆ, ਜਿਹਦਾ ਖੇਤ ਉਹਦੀ ਰੇਤ। ਕੀ ਇਹ ਦੱਸਣਗੇ ਰੇਤ ਲੈ ਕੇ ਕਿੱਥੇ ਜਾਣ, ਵਿੱਚ ਮਿੱਟੀ ਮਿਕਸ ਹੈ?
ਅਕਾਲੀ ਦਲ ਵਾਲਿਆਂ ਦੇ ਪੰਜਾਬ ਦਾ ਪੁੱਤ ਪੰਜਾਬ ਨਾਲ ਖੜ ਗਿਆ, ਸੁਖਬੀਰ ਸਿੰਘ ਬਾਦਲ।
ਕਿਵੇਂ? ਤੁਸੀਂ ਦੱਸ ਵੀ ਦਿਓ ਕਿਵੇਂ ਖੜ ਗਿਆ?
ਤੇਲ ਦੇ ਰਹੇ ਨੇ, ਕਹਿੰਦੇ ਅਸੀਂ ਪੈਸੇ ਵੰਡ ਰਹੇ ਨੇ।
ਰਾਜਾ ਹੈ, ਰਾਜਤੰਤਰ ਚੱਲ ਰਿਹਾ, ਪੈਸੇ ਵੰਡ ਰਿਹਾ। ਕੀ ਇਹ ਦੱਸਣਗੇ ਜਦੋਂ ਇਹਨਾਂ ਦੀਆਂ ਸਰਕਾਰਾਂ ਰਹੀਆਂ ਉਦੋਂ ਇਹਨਾਂ ਨੇ ਇਹਨਾਂ ਦੀ ਜਿਹੜੀ ਮਾਲਕੀ ਜ਼ਮੀਨ ਹੈ ਜਾਂ ਕੱਚੀਆਂ ਜ਼ਮੀਨਾਂ ਨੇ ਉਹਨਾਂ ਲਈ ਕੀ ਕੀਤਾ ਸੀ?
ਜੀ। ਜੀ।
ਕੀ ਇਹ ਦੱਸਣਗੇ ਉਦੋਂ BBMB ਤੇ ਪੰਜਾਬ ਦਾ ਅਧਿਕਾਰ ਹੋਵੇ ਉਹਦੇ ਲਈ ਕੀ ਕੀਤਾ ਸੀ?
ਜੀ।
ਦੱਸਣਗੇ ਕਿ ਇਹ ਧੁੱਸੀ ਬੰਨ ਜਿਨ੍ਹਾਂ ਦੇ ਅੰਦਰ ਇਹਨਾਂ ਦੀਆਂ ਜ਼ਮੀਨਾਂ ਫਸ ਗਈਆਂ ਦਰਿਆਵਾਂ ਥੱਲੇ, ਉਹਦੇ ਲਈ ਕੀ ਕੀਤਾ ਸੀ? ਕੀ ਇਹ ਦੱਸਣਗੇ 160 MAF ਤੋਂ 11 MAF ਰਹਿ ਗਿਆ, ਇਹਨਾਂ ਨੇ ਵੀ SYL ਦੀ ਜ਼ਮੀਨ ਅਖਵਾਰ ਕਰਾਈ ਸੀ, ਉਹਦੇ ਲਈ ਇਹਨਾਂ ਨੇ ਕੀ ਕੀਤਾ ਸੀ? ਐਂ ਕਾਂਗਰਸੀਆਂ ਲਈ ਬੜੇ ਸਵਾਲ ਨੇ। ਕਾਂਗਰਸੀਆਂ ਨੇ ਤਾਂ ਭੱਠਾ ਹੀ ਉਹਨਾਂ ਨੇ ਬਿਠਾਇਆ, ਖੈਰ ਉਹਦੇ ਬਾਰੇ ਤਾਂ ਕਹਿਣਾ ਹੀ ਕੀ ਆ।
ਪੰਜਾਬ ਦੇ ਲੋਕਾਂ ਨੂੰ ਇਕੱਤਰ ਹੋਣ ਦੇ ਲਈ ਇਹਨਾਂ ਮੁੱਦਿਆਂ ਤੇ ਕੀ ਸੁਨੇਹਾ ਹੈ?
ਇੱਕੋ ਸੁਨੇਹਾ, ਜਿਵੇਂ ਮੈਂ ਉੱਥੇ ਬੈਠੀ ਇੱਕ ਬੇਬੇ ਨੂੰ ਵੀ ਕਿਹਾ ਸੀ ਕਿ ਬੇਬੇ ਜੇ ਮੈਂ ਚੰਗਾ ਲੱਗ ਗਿਆ, ਇਹਦਾ ਮਤਲਬ ਮੇਰੀਆਂ ਸਾਰੀਆਂ ਗੱਲਾਂ ਚੰਗੀਆਂ ਨਹੀਂ ਗੀਆਂ।
ਜੀ। ਜੀ।
ਕਿਸੇ ਬੰਦੇ ਤੇ ਵਿਸ਼ਵਾਸ ਨਾ ਕਰੋ, ਮੈਂ ਇਹਨਾਂ ਨੂੰ ਵੀ ਕਹਿ ਰਿਹਾ, ਚਾਹੇ ਮੈਂ ਹੀ ਹੋਵਾਂ।
ਜੀ ਜੀ।
ਤੁਸੀਂ ਸਿਰਫ ਮੁੱਦਿਆਂ ਤੇ ਵਿਸ਼ਵਾਸ ਕਰੋ।
ਜੀ।
ਮੁੱਦੇ, ਨੀਤੀਆਂ ਔਰ ਮੁੱਦਿਆਂ ਦੀ ਡਿਟੇਲ। ਮੁੱਦੇ ਕਹਿਣ ਨਾਲ ਮੁੱਦੇ ਨਹੀਂ ਹੋ ਜਾਂਦੇ।
ਜੀ।
ਜਿਵੇਂ ਮੈਂ ਬਾਈ ਐਗਜ਼ਾਮਪਲ ਉੱਥੇ ਰੇਤ ਦਾ ਦੱਸਿਆ ਸੀ, ਹਰ ਮੁੱਦੇ ਦੀ ਡਿਟੇਲ। ਹੁਣ ਮੰਨ ਲਓ ਇਹਨਾਂ ਦਾ ਕੱਚੀਆਂ ਪੱਕੀਆਂ ਜ਼ਮੀਨਾਂ ਦਾ ਰੌਲਾ ਹੈ, ਦਰਿਆ ਦੀ ਮਾਲਕੀ ਵਾਲਾ ਜ਼ਮੀਨ ਇਹਨਾਂ ਦੀ ਜਿੱਥੇ ਦਰਿਆ, ਉਹਦਾ ਰੌਲਾ ਹੈ। ਕੀ ਇਹਨਾਂ ਪਾਰਟੀਆਂ ਤੋਂ ਇਹ ਪੁੱਛਣਗੇ ਕਿ ਲਿਖ ਕੇ ਦੇ, ਦੱਸ ਇਹਦਾ ਕੀ ਕਰੇਗਾ? ਕਹਿਣਗੇ? ਅਸੀਂ ਜਦੋਂ ਹਰ ਮੁੱਦੇ ਦੀ ਡਿਟੇਲ ਤੇ ਚਲੇ ਗਏ, ਜਿਵੇਂ ਅਮਰੀਕਾ ਵਾਲੇ ਜਾਂਦੇ ਆ, ਯੂਰਪ ਵਾਲੇ ਜਾਂਦੇ ਆ, ਜਦੋਂ ਉਹਨਾਂ ਦਾ ਬੰਦਾ ਖੜਦਾ ਤਾਂ ਉਹ ਪਾਲਿਸੀਆਂ ਤੇ ਬਹਿਸ ਕਰਦਾ। ਸਾਡੇ ਇੱਥੇ ਚੁਟਕਲੇ ਸੁਣਾਉਂਦੇ ਆ, ਸਾਡੇ ਇੱਥੇ ਕੁਝ ਹੋਰ ਹੀ ਊਟ ਪਟਾਂਗ ਗੱਲਾਂ ਕਰਦੇ ਨੇ। ਕੀ ਉਹ ਮੁੱਦਿਆਂ ਦਾ ਡਿਸਕਸ਼ਨ ਹੋਊਗੀ? ਜੇ ਇਹਨਾਂ ਨੇ ਉਹ ਡਿਸਕਸ਼ਨ ਕਰਾ ਕੇ ਵੋਟ ਪਾ ਲਈ ਤਾਂ ਬਚ ਜਾਣਗੇ, ਨਹੀਂ ਤਾਂ ਮੈਂ ਤੁਹਾਨੂੰ ਲਿਖ ਕੇ ਦਿੰਨਾ, ਇਹਨਾਂ ਦਾ ਹੀ ਸਰ ਰਹੂਗਾ, ਜੁੱਤੀਆਂ ਵਾਲੇ ਬਦਲਦੇ ਰਹਿਣਗੇ।